ਜੋ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਹੋਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਆਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਸਿਰ ਮੱਥੇ ਕਬੂਲਿਆ ਤੇ ਸੰਗਤਾਂ ਦਾ ਹੁਕਮ ਮੈਂ ਪਰਵਾਹ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੀਅ ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਵਾ ਹੋ ਲੜਨਗੇ ਤੇ ਬਾਕੀ ਇਹ ਵਾਪੀ ਸੰਗਤਾਂ ਨੂੰ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢ ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਪੈਸਾ ਬਾਹਰ ਆਉਣ ਤੇ ਸੰਗਤਾਂ ਨੂੰ ਜਵਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਤਾ ਸਾਥ ਦੇਣ ਵਾਧੂ ਜੀ ਦਾ ਪਾਲ ਸਾਹਿਬ ਅਗਰ ਵੀ ਚੋਣਾਂ ਲਈ ਜਾਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਜ਼ੋਰ ਨੂੰ ਸ਼ੋਰ ਨਾਲ ਕੱਲੇ ਭਾਈ ਸਾਹਿਬ ਜੋ ਜਿਹੜੇ ਬਾਤ ਕੀ ਜਿਹੜੇ ਮੁੰਡੇ ਨੇ ਬਸਲ ਕਰ ਜਾਂਦੇ ਆ ਆਪਣੇ ਕੁਰੀਦਾਰ ਨੂੰ ਕਰਦੇ ਆ ਬਾਦ ਸਾਹਿਬ ਦੇ ਆਪਣਾ ਵਾਪਸ ਲੈ ਲੈਣੇ ਭਾਈ ਸਾਹਿਬ ਮੈਨਾਂ ਨੂੰ ਗਿਆ ਵੀ ਨਹੀਂ ਇਹੋ ਜਿਹੜੇ ਸਵਾਲ ਜਾਵਾ ਨਾ ਕੱਲ ਨੂੰ ਕਿ ਇਹਨਾਂ ਪਤਾ ਸਿਰਫ ਐਲਾਨ ਕਰਨਾ ਸੀ ਬੜੀ ਵੱਡੀ ਗੱਲ ਹੈ ਕਿ ਕਮਾਈ ਬਿਲਕੁਲ ਵੱਧ ਜਾਂਦੀ ਜਿੰਨੇ ਮੋਸਟਿੰਗ ਹੋਤੇ ਨਾ ਸਿਰਫ ਸਾਨੂੰ ਐਨਾ ਕੀ ਸਵਾਲ ਯਾਰ ਕਿ 3-4 ਅਕਾਦੀਤਲ ਜਿਹੜੇ ਮੈਦਾਨ ਦੇ ਵਿੱਚਰੇ ਨੇ ਕਿ ਉਹ ਬਲਦੇਵ ਸਾਹਿਬ ਕੋ ਆਪਣੇ ਕੁਰੀਦਾਰ ਹਟਾ ਸਕਦੇ ਦੇ ਇਹ ਉਹ ਪੰਥ ਦੀ ਪਾਰਟੀ ਆ ਇਹ ਪੰਥ ਉਹਨਾਂ ਨੂੰ ਪਤਾ ਹੈ ਸੋਚਣ ਕਿਉਂਕਿ ਭਾਈ ਸਾਹਿਬ ਨੂੰ ਨਾ ਸਿਰਫ ਆਜ਼ਾਦ ਚੋਣ ਲੜਨੀ ਹੈ ਕਿਸੇ ਪਾਰਟੀ ਵੱਲੋਂ ਨਹੀਂ ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆ ਕਿ ਪਾਰਟੀ ਵੱਲੋਂ ਨਹੀਂ ਲੜਨੀ ਉਹਨਾਂ ਨੂੰ ਤੋਂ ਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਦੋਨਾਂ ਸਿੱਖੀ ਦਾ ਪ੍ਰਚਾਰ ਕਰਨਾ ਇਹ ਤੇ ਜਿਹੜਾ ਹੁਣ ਸਮਾ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ ਠੀਕ ਕਿਉਂਕਿ ਪੰਥ ਜਾਈ ਉਹਨਾਂ ਨੇ ਪ੍ਰਚਾਰ ਕਰਨਾ ਹੈ ਕਿ ਮਤਲਬ ਪੰਥ ਨੂੰ ਵੀ ਉਹ ਨੌਜਵਾਨੀ ਪੰਜਾਬੀ ਨੂੰ ਬਚਾਉਣਾ ਚਾਹੁੰਦੇ ਆ ਜਿਹੜੇ ਘਰੇ ਆ ਤੇ ਚੱਲੇ ਹੀ ਉਹ ਹੀ ਕੰਮ ਕਰਨਗੇ ਨੌਜਵਾਨੀ ਨੂੰ ਬਚਾਉਣਗੇ ਨਸ਼ਿਆਂ ਤੋਂ ਅੰਮ੍ਰਿਤ ਛਕਾਉਣਗੇ ਬਸ ਇਹੀ ਉਹਨਾਂ ਦਾ ਮਸਲਾ ਸੀ ਛੇਤੀ ਮੈਂ ਨੌਜਵਾਨੀ ਨੂੰ ਸਹੀ اسلام ਦੇ ਰੇਖਾ ਚਾਹੁੰਨਾ ਪੰਜਾਬ ਵਿੱਚ ਠੀਕ ਹੈ ਜੀ ਠੀਕ